ਤੂੰ ਜਾ, ਮੈਂ ਜਦੋਂ ਗਿਆ, ਉਹ ਸਾਰੇ ਮੇਰੀ ਸਿਹਤ ਦੇਖ ਕੇ ਕਹਿੰਦੇ ਅਸੀਂ ਹਾਰ ਗਏ।
ਨਹੀਂ, 9 ਸਕੋਰ।
ਜੀ ਬਾਈ ਨੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਏ ਹਾਂ ਅਸੀਂ ਗਊਸ਼ਾਲਾ ਰੋਡ ਖਾਨਪੁਰ ਜੱਸੜ ਪਿੰਡ ਦੇ ਕੋਲੇ, ਤੇ ਮੈਚ ਸਾਡਾ ਚੱਲ ਰਿਹਾ ਅੱਜ। ਯਾਰ ਮੈਂ 2-3 ਰਨ ਤੇ ਆਊਟ ਹੋ ਗਿਆ, ਫਾਰਮ 'ਚ ਨਹੀਂ ਹੈਗਾ ਯਾਰ ਭਰਾ ਤੁਹਾਡਾ। ਆ ਸਾਡੇ ਛਲਾਰੂ ਖੜੇ ਆ ਇੱਧਰ। ਜੋਬਨ ਆਇਆ ਸਕੋਰ ਮਾਰ ਕੇ, ਕਹਿੰਦੇ ਕਿੰਨੇ ਰਨ ਮਾਰਿਆ ਤੂੰ ਪਤਾ? ਰੁਕ ਜਾ ਮੈਂ ਦੱਸਦਾ। ਹਾਂ 18 ਨੇ ਤੇਰੇ, 8 ਗੇਂਦਾਂ, 8 ਗੇਂਦਾਂ 18 ਮਾਰ ਕੇ ਆਇਆ ਮੁੰਡਾ ਕਹਿੰਦੇ। 3-4 ਚੌਕੇ ਲਾ ਦੇ। ਅੱਜ ਸੁੱਖ ਬੁਲਾਇਆ ਸੀ ਉਧਰ ਰਾਹੁਲ।
ਉਹ ਨਹੀਂ ਯਾਰ, ਮੈਂ ਚੌਕਾ ਮਾਰਦਾ ਮੈਂ ਸਾਲਾ, ਉਹੀ ਮੈਂ ਹਿੱਟ ਕਰਨ ਨੂੰ ਪੈ ਗਿਆ ਭੈਣ, ਜਦੋਂ ਨੂੰ ਆਰਾਮ ਨਾਲ ਫੜ ਕੇ ਮਾਰਦਾ ਨਾ।
ਸ਼ਿੰਟੂ ਵੀਰਾ ਚੱਲਿਆ ਬੈਟਿੰਗ ਤੇ ਹੁਣ। ਗੁਰਮੀਤ ਵੀ ਆ ਗਿਆ, ਗੁਰਮੀਤ ਅੰਪਾਇਰ ਖੜਾ ਹੋਇਆ, ਉਹ ਖੜੀ ਦੂਜੀ ਟੀਮ।
ਸਾਲੇ ਮੈਨੂੰ ਕਹਿੰਦਾ ਤੂੰ ਜਾ, ਮੈਂ ਜਦੋਂ ਗਿਆ, ਉਹ ਸਾਰੇ ਮੇਰੀ ਸਿਹਤ ਦੇਖ ਕੇ ਕਹਿੰਦੇ ਅਸੀਂ ਹਾਰ ਗਏ।
ਨਹੀਂ, 9 ਸਕੋਰ ਰਹਿੰਦੇ ਸੀ, ਉਹਨਾਂ ਨੂੰ ਲੱਗਿਆ ਕਹਿੰਦੇ 2 ਆ, ਉਹ ਵਾਈਡ ਤੇ ਦੁੱਕਾ ਆ ਗਿਆ, ਉਹ ਦੋਨੇ ਵਿਕਟਾਂ ਪੜਤੀਆਂ।
ਅੱਛਾ, ਸਾਨੂੰ ਫਿਰ ਤੁਸੀਂ ਥੱਕੇ ਪਾ ਤੇ। ਅੱਛਾ, ਗਿਆ ਜ਼ਰੂਰ ਸੀ ਸਟ੍ਰਾਈਕ ਤਾਂ ਮੈਨੂੰ ਲੱਗਿਆ ਗਿਆ ਹੀ ਨਹੀਂ।
ਡਬਲ ਲੈ ਲਿਆ ਉਹਨਾਂ ਨੇ। ਨਹੀਂ ਗਿਆ ਜ਼ਰੂਰ ਸੀ, ਉਹ ਡਰਦੇ ਹੀ ਇੰਨੇ ਡਰ ਗਏ, ਉਹ ਡਰ ਹੀ ਇੰਨੇ ਗਏ, ਬੜਾ ਬੋਲ ਸਿੱਧੀ ਪਾਈ ਨਹੀਂ।
ਮੈਂ ਵੀ ਪੱਟ ਕਰ।
ਸ਼ਿੰਟੂ ਵੀਰਾ ਸਟ੍ਰਾਈਕ ਤੇ ਆ, ਚੌਕਾ ਮਾਰਿਆ ਵੀਰੇ ਨੇ ਹੁਣੇ ਉਹ ਉੱਥੇ ਸਾਹਮਣੇ। ਇੱਧਰ ਨਾਲ ਵੀ ਗਰਾਊਂਡ ਇੱਕ ਸਾਡੇ। ਅਮਨ ਬਾਈ ਬੋਲਿੰਗ ਤੇ ਆ। ਡਾਟ ਬਾਲ ਹਵਾ 'ਚ ਕਰ ਲਿਆ ਬੋਲਰ ਨੇ ਕੈਚ। ਸ਼ਿੰਟੂ ਵੀਰਾ ਆਊਟ। ਵਧੀਆ ਕੈਚ ਕੀਤਾ ਬਾਈ ਨੇ, ਕ੍ਰਾਸ ਖੇਡ ਗਿਆ ਵੀਰਾ ਯਾਰ। ਪੰਮਾ ਵੀਰਾ ਵਧੀਆ ਖੇਡ ਰਿਹਾ ਅੱਜ। ਲਓ ਜੀ ਸਾਡਾ ਰਾਹੁਲ ਆ ਗਿਆ ਅੱਜ ਬੈਟਿੰਗ ਤੇ, ਦੇਖੋ ਕੀ ਰੰਗ ਲਾਉਂਦੇ ਆ ਭਾਜੀ। ਸ਼ਿੰਟੂ ਵੀਰਾ ਹੁਣੇ ਆਊਟ ਹੋਇਆ, ਵਧੀਆ ਖੇਡ ਰਿਹਾ ਸੀ ਯਾਰ। ਅਮਨ ਬਾਈ ਬੋਲਿੰਗ ਤੇ, ਸਿੰਗਲ। ਵੀਰੇ ਵੀਰੇ ਦਾ 100 ਨੌਕ ਅੱਜ,
ਟੋਟਲ 188 ਆ ਹੈ 13 ਓਵਰ।
ਬਹੁਤ ਟਾਈਮ ਬਾਅਦ ਵੀਰੇ ਨੇ 100 ਮਾਰਿਆ ਅੱਜ। ਵਧੀਆ ਬੈਟਿੰਗ ਕਰ ਰਿਹਾ ਵੀਰਾ ਸਟਿਲ।
ਇੱਧਰ ਰਾਹੁਲ ਆ। ਆ ਬਾਈ ਦੂਜੀ ਟੀਮ ਆ। ਹਾਂਜੀ, ਕੀ ਕਹੋਗੇ ਅੱਜ ਫਿਰ, ਕਿੰਨੇ ਕੁ ਰਨ ਮਾਰਨੇ ਆ?
ਕਿੰਨੇ? 182।
188 ਹੋ ਗਏ, 13 ਓਵਰ।
ਦੇਖਦੇ ਆ।
ਦਿਖਾਓ। ਸਟ੍ਰਾਈਕ ਤੇ ਬਿੰਨੀ ਬਾਈ, ਬੋਲਿੰਗ ਤੇ ਆ। ਡਾਟ। ਤੇਜ਼ ਪਾਉਂਦਾ ਬਾਈ ਖੜ ਕੇ ਹੀ। ਸੈਕਿੰਡ ਬਾਲ, ਵਾਈਡ ਬਾਲ, ਪੰਜਾ। ਸਿੰਗਲ। ਮਿਸਫੀਲਡ। ਸਟ੍ਰਾਈਕ ਤੇ। ਇਹਨੇ ਆਊਟ ਕਰਾਇਆ ਨਾ ਤੁਹਾਨੂੰ ਅੱਜ।
ਨਹੀਂ, ਅੱਜ ਨਹੀਂ ਭੱਜਦਾ।
ਭੱਜਿਓ ਨਾ।
ਆਪਣੇ ਹਿਸਾਬ ਨਾਲ ਦੇਖ ਕੇ ਭੱਜੂ।
ਹਾਂ।
ਅੱਜ ਤਾਂ ਆਪਣੇ ਹਿਸਾਬ ਨਾਲ ਹੀ ਭੱਜੂ।
ਮੇਰੀਆਂ ਬ੍ਰੇਕਾਂ ਫੇਲ ਹੀ ਰਹਿੰਦੀਆਂ। ਚਲੋ ਦੇਖੋ, ਆਹ ਬੋਲਰ ਠੀਕ ਠਾਕ ਜਿਹਾ ਬਾਈ, ਇਹਨੂੰ ਰਨ ਬਹੁਤ ਪਿਆ ਮਾਰਦੀ।
ਤੇਜ਼ ਮਾਰਦਾ।
ਤੇਜ਼ ਨਹੀਂ ਮਾਰਦਾ, ਸਲੋ ਹੀ ਪਾਉਂਦਾ। ਨਹੀਂ ਪਾਉਂਦਾ, ਮੀਡੀਅਮ ਹੀ ਆ ਪਰ ਸਲੋ ਹੀ ਆ।
ਇਹਦਾ ਫਿਰ ਆਊਟ ਹੋਣ ਤੋਂ ਕੀ ਕਰਨਾ?
ਹਾਂ, ਆ ਬਾਈ ਨੂੰ ਰਨ ਆਇਆ ਹੋਇਆ ਹੈ। ਹਾਂ ਹਾਂ, ਰਾਹੁਲ ਸਟ੍ਰਾਈਕ ਤੇ। ਲੈ, ਚੜਾਤੀ ਹਵਾ 'ਚ। ਸਿੰਗਲ। ਪੰਮਾ ਵੀਰ ਸਟ੍ਰਾਈਕ ਤੇ ਆ ਗਿਆ। ਸ਼ਾਟ। ਓਹੋ, ਬਾਈ ਤੋਂ ਕੈਚ ਨਹੀਂ ਹੋਇਆ, ਸਿੰਗਲ ਹੀ ਆਇਆ, ਬਾਉਂਡਰੀ ਵੀ ਨਹੀਂ ਹੋਈ ਪਰ ਰਾਹੁਲ ਸਟ੍ਰਾਈਕ ਤੇ ਆ ਗਿਆ। ਕੈਚ ਸੀਗਾ ਵੈਸੇ, ਬਾਈ ਨੇ ਐਫਰਟ ਨਹੀਂ ਲਈ। ਉਹ ਉਧਰ ਭੇਡਾਂ ਆ ਗਈਆਂ। ਸ਼ਾਟ। ਚਾਰ ਹੋ ਗਏ ਕਹਿੰਦੇ। Well shot, good shot Rahul. ਲੈ ਸ਼ੱਕੂ, ਜਾ ਓਏ ਚਵਲਾ।
ਕੌਣ ਆ ਰਿਹਾ? ਸੁੱਖ ਆ ਗਿਆ ਕਹਿੰਦੇ। ਸੁੱਖ ਠੀਕ ਆ, ਵਧੀਆ ਖੇਡਦਾ, ਲੈਫਟ ਹੀ ਆ।
ਬਸ ਠੀਕ ਆ ਫਿਰ ਤਾਂ ਹੋਰ ਵੀ ਪੰਗਾ ਪਊ ਇਹਨਾਂ ਨੂੰ।
ਵਿਕਟ ਆ ਗਈ ਬਾਈ, ਰਾਹੁਲ ਗਿਆ ਬੋਲਡ ਹੋ ਕੇ, ਹੋ ਜਾਂਦਾ ਤੇ ਹੋ ਜਾਂਦਾ। ਸੁੱਖ ਆ ਗਿਆ ਬੈਟਿੰਗ ਤੇ, ਤੂੰ ਬੋਲਰ ਤੇ ਆ। ਚਾਰ ਗੇਂਦਾਂ ਹੋ ਗਈਆਂ ਬਾਈ ਦੀਆਂ। ਸੁੱਖ ਆ ਗਿਆ, ਰਾਹੁਲ ਨੂੰ ਆਊਟ ਕੀਤਾ ਬਾਈ ਨੇ। ਸੁੱਖ ਸਟ੍ਰਾਈਕ ਤੇ।
ਸਹੀ ਹੈ, ਸਹੀ ਹੈ, ਸਹੀ ਹੈ।
ਉਹ ਛੱਡਤਾ ਬਾਈ ਨੇ।
ਆ ਗਈ ਸੀ ਉਹਦੇ ਹੱਥ 'ਚ।
ਬਚ ਗਿਆ ਪਤੰਦਰਾ।
ਆ ਗਈ ਸੀ।
ਆ ਗਈ ਸੀ ਬਾਈ ਤੋਂ ਛੁੱਟ ਗਿਆ ਕੈਚ। ਜਿੰਨੀ ਬਾਈ ਬੋਲਿੰਗ ਤੇ ਇਹਨੇ ਮੈਨੂੰ ਆਊਟ ਕਰਿਆ ਸੀ ਬਾਈ ਨੇ। ਸੁੱਖ ਬਚ ਗਿਆ ਤੂੰ, ਉਹਨੇ ਬਾਈ ਨੇ ਕੈਚ ਛੱਡਤਾ। ਸੇਮ ਆ ਵੀਰੇ।
ਇੱਧਰ ਬਾਹਰ ਕੱਢੋ ਇੱਕ। ਮੈਂਗੋ ਬਾਹਰ ਹੋ ਜਾ।
ਛੱਡਤੀ ਬਾਈ ਨੇ, ਨਹੀਂ ਛੱਡੀ, ਫੜ ਲਈ। ਪੰਮਾ ਵੀਰਾ ਸਟ੍ਰਾਈਕ ਤੇ। ਸ਼ਾਟ, ਪੁੱਲ, ਡਬਲ ਆ ਗਿਆ ਓਵਰ ਥਰੋ ਦਾ। ਸ਼ਾਟ, ਐਜ, ਉਹ ਵੈਲ ਫੀਲਡ ਯਾਰ, ਕਿਆ ਫੀਲਡ ਕਰੀ ਬਾਈ ਨੇ। ਉਹ ਲੈ ਯਾਰ, ਪੰਮਾ ਵੀਰਾ ਰਨ ਆਊਟ। ਉਹ ਬਾਈ ਮੂਹਰੇ ਆ ਗਿਆ ਸੀ ਯਾਰ, ਧੱਕਾ ਹੋ ਗਿਆ। ਉਹ ਚੌਕਾ ਲੈਗ ਸਾਈਡ ਤੇ, ਵਧੀਆ ਸ਼ਾਟ ਮਾਰਿਆ। ਮੈਂ ਵੀਡੀਓ ਨਹੀਂ ਬਣਾ ਪਾਇਆ ਯਾਰ ਮੈਂ। ਉਹ ਬਚ ਗਿਆ।
ਉਹ ਬਾਈ ਬੋਲਿੰਗ ਤੇ, ਸੁੱਖ ਸਟ੍ਰਾਈਕ ਤੇ। ਉਹ ਰਿੜ ਗਈ, ਰਿੜ ਗਈ। ਪਵਨ ਬਾਈ ਬੋਲਿੰਗ ਤੇ, ਸੁੱਖ ਸਟ੍ਰਾਈਕ ਤੇ। White ball, dot ball, shot, 4। ਚੌਕਾ ਮਾਰਿਆ ਸੁੱਖ ਨੇ। ਸੁੱਖ ਸਟ੍ਰਾਈਕ ਤੇ, ਸ਼ਾਟ ਮਾਰਿਆ, 4 ਰਨ, ਚੌਕਾ। ਚੇਂਜ ਆ।
8 ਆਇਆ।
ਗੁਰਮੀਤ ਸਟ੍ਰਾਈਕ ਤੇ। ਵੈਲ ਬਾਲ, ਡਾਟ ਬਾਲ, ਦੋ ਡਾਟ ਹੋ ਗਈਆਂ ਗੁਰਮੀਤ ਤੋਂ। ਪ੍ਰੈਸ਼ਰ ਚ ਆ ਮੁੰਡਾ।
ਕਮਲ ਭਾਈ।
ਦੇਖੋ ਕੀ ਬਣਦਾ ਬਾਈ। ਵੀਰੂ ਬਾਈ ਬਾਲ ਵਧੀਆ ਪਾ ਕੇ ਗਿਆ ਅੱਜ। ਫੀਲਡ ਚੇਂਜ ਕਰਤੀ। ਉਹ ਬਾਈ ਲਾਤਾ ਕੱਟ ਤੇ। ਚਲੋ ਜੀ, ਗੁਰਮੀਤ ਸਟ੍ਰਾਈਕ ਤੇ। Dot ball, dot ball, shot.
ਆਰਾਮ ਨਾਲ ਫੜੀ। ਓਏ ਲੋੜੇ।
ਸਿੰਗਲ ਆ ਗਿਆ।
ਬੋਲ ਬੋਲ ਜੀ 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 ਜੀ।
ਪਟੂਆ। ਸੁੱਖ ਤੋਂ ਲੱਗ ਨਹੀਂ ਰਹੀ ਅੱਜ, ਲੱਗਦੇ ਨਹੀਂ ਵੀ। ਪਵਨ ਬਾਈ ਬੋਲਿੰਗ ਤੇ ਵਧੀਆ ਪਾਈ।
ਮਾਰ ਦੇ ਬਾਈ ਨੂੰ।
ਸ਼ਾਟ।
ਕਮਲ ਓਏ। ਮੈਂ ਡਾਇਰੈਕਟ ਹੋ ਗਈ, ਮੈਂ ਡਾਇਰੈਕਟ ਹੋ ਗਈ।
ਦੋ ਲੈ ਗਏ ਵੀ ਮੁੰਡੇ, ਵਧੀਆ ਰਨਿੰਗ ਕੀਤੀ। ਗੁਰਮੀਤ ਆ ਗਿਆ ਸਟ੍ਰਾਈਕ ਤੇ ਫੇਰ।
ਖੜ ਜਾ ਯਾਰ।
Dot ball, wide ball ਬਾਈ ਨੇ। ਲਾਸਟ ਬਾਲ ਦੁਬਾਰਾ, ਗੁਰਮੀਤ ਸਟ੍ਰਾਈਕ ਤੇ। ਸ਼ਾਟ, 6। ਓ ਵਾਹ ਵੀ ਵਾਹ! ਲਓ ਜੀ, ਮੁੰਡੇ ਨੇ ਮਾਰਤਾ ਲਾਸਟ ਬਾਲ ਤੇ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼! ਚੱਕ ਵੀ ਸਵੈਟਰ। ਹਾਂ ਹਾਂ ਹਾਂ, ਹੋ ਗਿਆ। 6 ਮਾਰਤਾ ਮੁੰਡੇ ਨੇ ਲਾਸਟ ਬਾਲ ਤੇ। ਭਾਜੀ, 234 ਨੇ। ਹਾਂਜੀ ਹਾਂਜੀ ਹਾਂਜੀ। ਲਓ ਜੀ, ਲਓ ਜੀ, ਸਾਡੀ ਬੈਟਿੰਗ ਹੋ ਗਈ। ਪੰਮੇ ਵੀਰੇ ਨੇ ਮਾਰਿਆ 100 ਅੱਜ, ਬਹੁਤ ਵਧੀਆ ਬੈਟਿੰਗ ਕਰੀ। ਸਕੋਰ 234 ਨੇ ਆਪਣੇ। ਹਾਂ, ਜੇਬ ਚ ਆ ਵੀਰੇ, ਫੜ ਲਓ।
ਇੰਨੀ ਦੇਰ ਦਾ ਗਾਲਾਂ ਕੱਢ ਇਹ ਹਾਂ, ਇੰਨੀ ਦੇਰ ਦਾ ਗਾਲਾਂ ਕੱਢੀਆਂ।
ਗੁਰਮੀਤ ਨੇ ਲਾਸਟ ਬਾਲ ਤੇ ਛੱਕਾ ਮਾਰਿਆ।
ਬੋਲਾਂ ਲੋਕਾਂ ਦੇ ਕੋਲੋਂ ਕੱਢੀ ਜਾਂਦੇ ਆ ਵਿੱਚ ਮੈਂ।
ਬਸ ਉਹਨੂੰ ਸਕੋਰਿੰਗ ਸੈਂਡ ਕਰ ਲੈ, ਉਹਨੂੰ ਪੁੱਛ ਲੈ ਕਿਹਨੂੰ ਕਰਨੀ ਆ।
ਮੇਰਾ ਨਹੀਂ ਮਾਰਿਆ। ਸਹੀ ਗੱਲ ਹੈ।
ਨਹੀਂ ਤਾਂ ਬਹੁਤ ਲਾਂਦਾ
ਲਾ ਗਿਆ ਲਾਸਟ ਬਾਲ ਤੇ।
ਉਹਨੂੰ ਵੀ ਡਾਊਟ ਸੀ ਨਾ ਕਿ ਮੈਨੂੰ ਬੋਲਣਗੇ।
ਨਹੀਂ, ਆਹ ਸ਼ਾਟ ਕਦੇ ਮਾਰਿਆ ਨਹੀਂ ਵੈਸੇ ਜਿਹੜਾ ਮਾਰਤਾ।
ਉਹ ਬਾਲ ਲੈ ਲਿਓ, ਆਪਣੀ ਸੀ ਬਾਲ ਆ ਵਾਲੀ।
ਆਹੋ, ਬਾਲ ਲੈ ਲੈਂਦੇ ਆ। ਆ ਗਿਆ ਬਾਈ ਬਾਬਾ।
ਵੀਰੇ, ਬਾਲ ਦੇ ਦਿਓ। ਆ ਸਹੀ ਪਈ ਆ ਤਾਂ ਇੱਕ ਅੱਧਾ ਹੋਰ ਮੈਚ ਇਹੋ ਜਿਹਾ ਕਢਾ ਲਈਏ।
ਹਾਂ, ਵਧੀਆ ਭਈਆ ਬਾਲ।
ਹਾਂ, ਸਹੀ। ਉਹ ਤੂੰ
ਸਾਡੀ ਆ ਗਈ ਬੋਲਿੰਗ ਹੁਣ। ਰਾਜੂ ਵੀਰਾ ਫਸਟ ਓਵਰ।
ਉਧਰ ਹੈ ਨਹੀਂ ਕੋਈ।
ਮੈਂ ਆ ਗਿਆ ਮਿਡ ਆਫ ਤੇ। ਸ਼ਿੰਟੂ ਵੀਰੇ ਦੀ ਵਿਕਟ ਆ ਗਈ। ਰਾਜੂ ਵੀਰੇ ਨੇ ਕੈਚ ਕਰਿਆ। ਸ਼ਾਬਾਸ਼।
ਉੱਪਰ ਹੋ ਗਈ ਸੀ ਬਾਲ ਉਹ। ਉੱਪਰ ਸੀ ਉਹਦਾ ਬਾਲ।
ਚਲੋ, ਆ ਗਿਆ ਬੈਟਸਮੈਨ ਬਿੰਨੀ ਬਾਈ ਆ ਗਿਆ ਬੈਟਿੰਗ।
ਅਖੀਰਲੇ ਓਵਰ ਚ ਛੱਡਤੇ ਸੀ।
ਮੈਟ ਪੱਟਣਾ
6 ਰਹਿ ਗਏ।
ਖੜ ਜਾ, ਮੈਟ ਪੱਟਣਾ, ਖੜ ਜਾ ਉਰੀ।
ਕੀ ਨਾਮ ਹੈ?
ਇੱਕ ਤੇ ਤੇਰੇ ਛੱਡੇ ਜੋ ਤੈਨੂੰ ਕਿਹਾ ਅੱਗੇ ਹੋ, ਅੱਗੇ ਹੋ, ਤੂੰ ਕਿਹਾ ਤੂੰ ਆਪਣਾ ਮਾਰ
ਉਹ ਆ ਤਾਂ ਗਿਆ ਹੀ ਅੱਗੇ।
ਨਹੀਂ ਆਇਆ ਵੀਰੇ, ਨਹੀਂ ਆਏ, ਬਹੁਤ ਪਿੱਛੇ ਸੀਗੇ।
ਉਹ ਹੋਣਾ ਹੀ ਨਹੀਂ ਸੀਗਾ ਤੇਰੇ ਹੱਥ 'ਚ ਜਿਹੜੀ ਤੂੰ ਥਰੋ
ਇੱਕ ਸੁੱਖ ਨੇ ਜਿਹੜਾ ਰਨ ਆਊਟ ਛੱਡਿਆ।
ਤੂੰ ਆਇਆ ਹੀ ਨਹੀਂ ਅੱਗੇ, ਬਹੁਤ ਪਿੱਛੇ ਸੀਗਾ।
ਕਿਉਂਕਿ ਉੱਥੋਂ ਲੈ ਰਹੇ ਸੀ ਸਿੰਗਲਾਂ, ਉਹਨਾਂ ਨੇ ਬਹੁਤ ਲਈਆਂ ਪਹਿਲਾਂ ਵੀ। ਗੁਰਮੀਤ ਕੋਲੇ ਕੈਚ ਹੈ, ਗੁਰਮੀਤ ਐ ਘੁੰਮੀ ਜਾਵੇ।
ਆ ਬਲਾ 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 ਉਡਾਉਂਦਾ ਹਾਰਿਆ ਹਾਰਿਆ ਸ਼ਕਲਾਂ ਦਿਖਾਉਂਦਾ।
ਹਾਂ, ਗੁਰਮੀਤ ਐ ਘੁੰਮੀ ਜਾਵੇ, ਕਹਿੰਦਾ ਮੈਂ ਗੁਰਮੀਤ ਦੇ ਪਿੱਛੇ, ਮੈਂ ਕਿਹਾ ਗੁਰਮੀਤ ਕਰੀ ਕੀ ਜਾਂਦਾ, ਐ ਘੁੰਮੀ ਜਾਵੇ ਹੱਥ ਲੈ ਕੇ। ਮੈਂ ਮੇਰੇ ਹੱਥ ਦੇ ਵਿੱਚ ਇੱਕ ਬਾਲ ਦੇ ਵਿੱਚ ਐ ਸੀ, ਹੱਥ ਲੱਗ ਗਿਆ ਸੀ ਉਹਦਾ ਘੁੰਮ ਘੁੰਮ ਕੇ ਮਾਰੇ।
ਯਾਰ ਹੁਣ ਤਾਂ ਹਾਰ ਗਏ। ਹੁਣ ਤਾਂ ਮੇਰੇ ਹਾਰ ਯਾਰ, ਮੇਰੀ ਗੱਲ ਸੁਣੋ, ਜਿੱਤਦੇ ਸੀਗੇ ਮੈਚ ਆਪਾਂ।
ਓਏ ਥੋੜੀ ਯਾਦ ਵੀ ਨਹੀਂ ਆਂਦੀ ਆ।
ਸੋਨੂ ਮੈਨੂੰ ਕਹੇ, ਕਹਿੰਦਾ ਮੈਂ ਉੜਤਾ ਤੀਰ ਨਹੀਂ ਲੈਣਾ।
ਓਏ ਉਹਨੇ ਜੋ ਮੈਚ ਸ਼ੁਰੂ ਨਹੀਂ ਹੋਇਆ ਸੀ ਨਾ, ਪਹਿਲਾਂ ਹੀ ਕਹਿੰਦਾ ਬਾਈ ਇਹ ਤਾਂ 250 ਹੀ ਚਾਹੀਦਾ।
ਮੈਨੂੰ ਪਹਿਲਾਂ ਹੀ ਲੱਗਣ ਲੱਗ ਗਿਆ ਜਾਂ 10 ਓਵਰਾਂ ਦੇ
ਯਾਰ ਬਾਉਂਡਰੀ ਇੱਧਰ ਨਾ ਬਹੁਤ ਨੇੜੇ ਆ ਤੇ ਕੈਚ ਹੋਣੇ ਸੀ ਸਾਰੇ
ਉਹ ਸਾਲੇ
ਨੇੜੇ ਆ।
ਉਹ।
ਆਊਟਫੀਲਡ ਵੀ ਤਾਂ ਕਿੱਡੀ ਤੇਜ਼ ਆ, ਉਹੀ ਇੱਥੇ ਪਲੇਸ ਕਰੀ ਜਾਂਦੀ ਸਾਲੀ।
ਬਹੁਤ ਤੇਜ਼ ਆ, ਬਹੁਤ ਤੇਜ਼ ਜਾਂਦੀ ਬਾਲ, ਬਹੁਤ ਤੇਜ਼ ਜਾਂਦੀ ਆ।
ਗੁਰਮੀਤ ਨੂੰ ਪੁੱਛੋ ਭੈਣ ਚ ਗੋਡਿਆਂ ਨਾਲ ਕਿਵੇਂ ਰੋਕਦਾ।
ਕਿਵੇਂ ਰੋਕਦੀ ਐ
ਮੈਚ ਹਾਰ ਗਏ ਯਾਰ ਅਸੀਂ ਅੱਜ। ਮੈਂ ਬਹੁਤ ਜ਼ੋਰ ਦੀ ਡਿੱਗਿਆ ਵੀਰੇ ਯਾਰ, ਭਾਂ ਦੀ ਮੇਰੀ ਧੌਣ ਹੀ ਮੁੜ ਗਈ।
ਤੇ।
ਮਿੱਤਰੋ ਯਾਰ ਮੈਚ ਅਸੀਂ ਅੱਜ ਹਾਰ ਗਏ ਤੇ ਬੋਲਿੰਗ ਤੇ ਫੀਲਡਿੰਗ 'ਚ ਥੋੜਾ ਰਹਿ ਗਿਆ, ਦੋ ਕੈਚ ਛੁੱਟ ਗਏ ਤੇ ਵਲੌਗ ਥੋੜੀ ਲੇਟ ਹੋ ਗਿਆ, ਐਂਡਿੰਗ ਲੇਟ ਹੋ ਗਈ। ਤੇ ਤੁਹਾਨੂੰ ਵਲੌਗ ਦੱਸਿਓ ਮੇਰਾ ਕਿੱਦਾਂ ਲੱਗਿਆ। ਅਗਰ ਵਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਮਿਲਦੇ ਆ ਨੈਕਸਟ ਵਲੌਗ ਦੇ ਵਿੱਚ ਨੈਕਸਟ ਸੰਡੇ, ਤੇ ਤਦ ਤੱਕ ਲਈ ਰੱਬ ਰਾਖਾ।